ਖਬਰ ਲੈਂਦੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਿਰਦੇਸ਼ਾਂ ਤੇ ਅੱਜ ਸ਼੍ਰੋਮਣੀ ਕਮੇਟੀ ਦੀ ਕਬੱਡੀ ਟੀਮ ਦਾ ਆਉਣ ਵਾਲੇ ਸੈਸ਼ਨ 2025 ਦੇ ਲਈ ਐਲਾਨ ਕੀਤਾ ਗਿਆ ਹੈ। ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਸਰਦਾਰ ਕੁਲਵੰਤ ਸਿੰਘ ਮੰਨਣ, ਮੈਂਬਰ ਸਰਦਾਰ ਅਮਰਜੀਤ ਸਿੰਘ ਭਲਾਈਪੁਰ ਤੇ ਸਕੱਤਰ ਖੇਡ ਸਰਦਾਰ ਤਜਿੰਦਰ ਸਿੰਘ ਪੱਡਾ ਨੇ ਟੀਮ ਐਲਾਨ ਕਰਦਿਆਂ ਕਬੱਡੀ ਖਿਡਾਰੀਆਂ ਦੀਆਂ ਨਵੀਆਂ ਜਰਸੀਆਂ ਵੀ ਜਾਰੀ ਕਰ ਦਿੱਤੀਆਂ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੁੱਖ ਸਕੱਤਰ ਸਰਦਾਰ ਕੁਲਵੰਤ ਸਿੰਘ ਮੰਨਣ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਸਿੱਖ ਨੌਜਵਾਨ ਨੂੰ ਖੇਡਾਂ ਨਾਲ ਜੋੜਨ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ। ਸ਼੍ਰੋਮਣੀ ਕਮੇਟੀ ਦੇ ਵੱਲੋਂ ਹਾਕੀ ਅਕੈਡਮੀ ਅਤੇ ਕਬੱਡੀ ਅਕੈਡਮੀ ਰਾਹੀਂ ਖਿਡਾਰੀ ਤਿਆਰ ਕਰਨ ਦੇ ਨਾਲ ਨਾਲ ਸਿੱਖ ਨੌਜਵਾਨਾਂ ਨੂੰ ਮਾਰਸ਼ਲ ਆਰਟ, ਗੱਤਕੇ ਦੀ ਸਿਖਲਾਈ ਵੀ ਦਿੱਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਕਬੱਡੀ ਖਿਡਾਰੀਆਂ ਵੱਲੋਂ ਹਰ ਸਾਲ ਵੱਡੀਆਂ ਮੱਲਾਂ ਮਾਰੀਆਂ ਜਾਂਦੀਆਂ ਹਨ। ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਿਰਦੇਸ਼ਾਂ ਤੇ ਇਸ ਸਾਲ ਦੇ ਆਉਣ ਵਾਲੇ ਸੈਸ਼ਨ ਦੇ ਲਈ ਕਬੱਡੀ ਟੀਮ ਦਾ ਅੱਜ ਐਲਾਨ ਅਸੀਂ ਕੀਤਾ ਹੈ, ਜੋ ਕਿ ਸਰਦਾਰ ਮੇਜਰ ਸਿੰਘ ਸਹੇੜੀ ਕੋਚ ਦੀ ਨਿਗਰਾਨੀ ਹੇਠ ਮੇਜਰ ਲੀਗ ਕਬੱਡੀ ਫੈਡਰੇਸ਼ਨ 'ਚ ਖੇਡੇਗੀ। ਇਸ ਟੀਮ ਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਭਿੰਦਾ ਮੁੱਲੇਵਾਲ ਨੂੰ ਕਪਤਾਨ ਅਤੇ ਸਰਦਾਰ ਕੁਲਦੀਪ ਸਿੰਘ ਸ਼ਿਕਾਰ ਮਾਛੀਆ ਅਤੇ ਸਰਦਾਰ ਜਰਮਨਜੀਤ ਸਿੰਘ ਬਲਪੁਰੀਆ ਨੂੰ ਉਪ ਕਪਤਾਨ ਬਣਾਇਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਗੁਰੂ ਘਰਾਂ ਦਾ ਪ੍ਰਬੰਧ ਕਰਦੀ ਹੈ, ਉੱਥੇ ਐਜੂਕੇਸ਼ਨ ਦੇ ਵੱਡੇ ਅਦਾਰੇ ਆ ਤੇ ਇੱਦਾਂ ਹੀ ਹੈਲਥ ਦੇ ਜਿਹੜੇ ਵੱਡੇ ਅਦਾਰੇ ਆ, ਜਿਹੜੇ ਹੈਲਥ ਦੇ ਤੌਰ 'ਤੇ ਸੇਵਾ ਕਰਦੀ ਹੈ। ਤੇ ਉਹਦੇ ਤੋਂ ਅੱਗੇ ਵੱਧ ਕੇ ਸ਼੍ਰੋਮਣੀ ਕਮੇਟੀ ਨੇ ਸਪੋਰਟਸ ਵੱਲ ਵੀ ਧਿਆਨ ਦਿੱਤਾ ਹੈ। ਇੱਥੇ ਸਾਡੀਆਂ ਟੀਮਾਂ ਜਿਹੜੀਆਂ, ਭਾਵੇਂ ਉਹ ਗੱਤਕੇ ਦੀ ਟੀਮ ਆ, ਮਾਰਸ਼ਲ ਆਰਟ ਆ ਸਾਡਾ, ਤੇ ਉਹਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ। ਇੱਦਾਂ ਹੀ ਹਾਕੀ ਦੇ ਵਿੱਚ ਸਾਡੇ ਜਿਹੜੇ ਖਿਡਾਰੀ ਆ, ਉਹ ਨੈਸ਼ਨਲ ਦੇ ਵਿੱਚ ਵੀ ਖੇਡ ਆਏ ਆ। ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ, ਕਬੱਡੀ ਪੰਜਾਬ ਦੀ, ਉਹਦੇ ਤਹਿਤ ਸਾਡੀ ਟੀਮ ਸਾਰੀ ਇੱਥੇ ਨਾਲ ਹੈਗੀ ਆ। ਤੇ ਉਸ ਟੀਮ ਨੇ ਸਿੱਖੀ ਸਰੂਪ ਨੂੰ ਰੱਖਦੇ ਹੋਏ ਵੀ ਵੱਡੀਆਂ ਮੱਲਾਂ ਜਿਹੜੀਆਂ ਉਹ ਮਾਰੀਆਂ। ਅੱਜ ਜਿਹੜਾ ਸੈਸ਼ਨ, ਜਿਹੜਾ ਅਗਲਾ ਸੈਸ਼ਨ ਜਿਹੜਾ ਸ਼ੁਰੂ ਹੋ ਰਿਹਾ ਕਬੱਡੀ ਦਾ, ਉਹਦੇ ਤਹਿਤ ਅਸੀਂ ਜਿਹੜੀ ਅੱਜ ਉਹਨਾਂ ਦੀ ਡਰੈਸ ਜਿਹੜੀ ਆ ਉਹ ਰਿਲੀਜ਼ ਕੀਤੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਜਦੋਂ ਸਿੱਖੀ ਸਰੂਪ ਦੇ ਵਿੱਚ ਕਿਸੇ ਵੀ ਗੇਮ ਦੇ ਵਿੱਚ ਬੱਚੇ ਖੇਡਦੇ ਆ, ਤੇ ਫਿਰ ਧਰਮ ਨੂੰ ਵੀ ਉਤਸ਼ਾਹ ਮਿਲਦਾ ਤੇ ਕੌਮ ਨੂੰ ਵੀ ਚੜ੍ਹਦੀ ਕਲਾ ਮਿਲਦੀ ਹੈ। ਤੇ ਫਿਰ ਨਸ਼ਿਆਂ ਤੋਂ ਵੀ ਜਿਹੜੇ ਉਹ ਬਚਦੇ ਆ, ਕਿਉਂਕਿ ਜਦੋਂ ਕੋਈ ਵੀ ਪਲੇਅਰ ਆ ਜਾਂ ਬੱਚਾ ਆ, ਨੌਜਵਾਨ ਆ, ਤੇ ਜਦੋਂ ਗਰਾਊਂਡ ਦੇ ਵਿੱਚ ਚਲ ਜਾਂਦਾ ਤੇ ਗਰਾਊਂਡ ਵਿੱਚ ਜਾ ਕੇ ਫਿਰ ਉਹਦਾ ਇੰਟਰਸਟ ਜਿਹੜਾ ਗੇਮ ਵੱਲ ਬਣ ਜਾਂਦਾ। ਤੇ ਜਦੋਂ ਗੇਮ ਵੱਲ ਇੰਟਰਸਟ ਬਣ ਜਾਂਦਾ ਤੇ ਫਿਰ ਉਹ ਬੱਚਿਆਂ ਦੇ ਜਿਹੜੇ ਮਾੜੀਆਂ ਆਦਤਾਂ ਆ, ਉਹ ਮਾੜੀਆਂ ਆਦਤਾਂ ਵੀ ਭਾਵੇਂ ਨਸ਼ੇ ਆ ਤੇ ਭਾਵੇਂ ਦੂਸਰੀਆਂ ਮਾੜੀਆਂ ਆਦਤਾਂ, ਕਿਉਂਕਿ ਉਹਦਾ ਇੰਟਰਸਟ ਹੀ ਸਾਰਾ ਗਰਾਊਂਡ ਵੱਲ ਹੁੰਦਾ, ਤੇ ਫਿਰ ਉਹ ਮਾੜੀਆਂ ਆਦਤਾਂ ਤੋਂ ਵੀ ਜਿਹੜੇ ਉਹ ਬਚਦੇ ਆ। ਮੇਰੀ ਇਹ ਹੱਥ ਜੋੜ ਕੇ ਬੇਨਤੀ ਵੇ ਸਾਰੇ ਨੌਜਵਾਨ ਵੀਰਾਂ ਨੂੰ, ਬੱਚੀਆਂ ਨੂੰ ਤੇ ਬੱਚਿਆਂ ਨੂੰ ਕਿ ਆਪਾਂ ਵੱਧ ਤੋਂ ਵੱਧ ਸਪੋਰਟਸ ਵੱਲ ਆਈਏ ਤੇ ਜਦੋਂ ਸਪੋਰਟਸ ਵੱਲ ਆਵਾਂਗੇ, ਖੇਡਾਂ ਵੱਲ ਆਵਾਂਗੇ ਤੇ ਆਪਣੀ ਤੰਦਰੁਸਤੀ ਵੀ, ਸਿਹਤ। ਮੈਂ ਇਹ ਵੀ ਕਹਿੰਦਾ ਕਿ ਪੰਜਾਬ ਦੀ ਧਰਤੀ ਤੇ ਜਦੋਂ ਪਿਛਲਾ ਸਮਾਂ ਸੀਗਾ, ਅੱਜ ਤਾਂ ਬੱਚੇ ਬਹੁਤ ਬਾਹਰ ਚਲ ਗਏ, ਪਿਛਲਾ ਸਮਾਂ ਸੀਗਾ ਤਾਂ ਉਹਦੇ ਵਿੱਚ ਦਿਖਦਾ ਹੁੰਦਾ ਸੀ ਅਸੀਂ ਇੰਡੀਆ ਦੇ ਵਿੱਚ ਇੱਕ ਤਕੜੇ ਸਰੀਰ ਦੇ ਮਾਲਕ ਸੀਗੇ ਤੇ ਬਹੁਤ ਵੱਡੀਆਂ ਖੇਡਾਂ ਵਿੱਚ ਮੱਲਾਂ ਮਾਰਦੇ ਸੀ। ਤੇ ਮੈਨੂੰ ਉਹ ਦਿਨ ਜਿਹੜੇ ਦੁਬਾਰਾ ਆਪਾਂ ਨੂੰ ਤਿਆਰ ਕਰਨੇ ਚਾਹੀਦੇ ਆ ਤੇ ਬੱਚਿਆਂ ਨੂੰ ਖੇਡਾਂ ਵਿੱਚ ਪਾ ਕੇ ਆਪਾਂ ਉਹਨਾਂ ਦਾ ਜੀਵਨ ਜਿਹੜਾ ਉਹ ਤੰਦਰੁਸਤੀ ਬਣਾਈਏ ਤੇ ਬੱਚੇ ਜਿਹੜੇ ਹਮੇਸ਼ਾ ਮੱਲਾਂ ਮਾਰਨਗੇ ਤੇ ਕੌਮ ਦਾ, ਦੇਸ਼ ਦਾ ਨਾਂ ਰੋਸ਼ਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਲੰਮੇ ਸਮੇਂ ਤੋਂ ਕਬੱਡੀ ਟੀਮ ਚਲਾਈ ਜਾ ਰਹੀ ਆ। ਅੱਜ ਮਾਨਯੋਗ ਮੁੱਖ ਸਕੱਤਰ ਸਾਹਿਬ ਸਰਦਾਰ ਕੁਲਵੰਤ ਸਿੰਘ ਮੰਨਣ ਸਾਹਿਬ ਨੇ ਇਸ ਟੀਮ ਦਾ ਅਨਾਉਂਸ ਵੀ ਕੀਤਾ ਵੀ ਇਹ ਕਿਸ ਤਰ੍ਹਾਂ ਅੱਗੇ ਜਿਹੜਾ ਵਾ ਕਿਸ ਫੈਡਰੇਸ਼ਨ ਦੇ ਨਾਲ ਖੇਡੇਗੀ। ਸਾਨੂੰ ਸਾਰੀਆਂ ਫੈਡਰੇਸ਼ਨਾਂ ਵੱਲੋਂ ਬਹੁਤ ਮੰਗ ਹੈ ਵੀ ਸਾਡੇ ਨਾਲ ਖੇਡੋ, ਸਾਡੇ ਨਾਲ ਖੇਡੋ, ਤੇ ਸਾਡੇ ਲਈ ਇਹ ਡਿਸੀਜਨ ਲੈਣਾ ਵੀ ਥੋੜ੍ਹਾ ਔਖਾ ਹੁੰਦਾ ਵੀ ਅਸੀਂ ਕਿਹਦੇ ਨਾਲ ਖੇਡੀਏ। ਪਰ ਸਾਡੀ ਮੈਨੇਜਮੈਂਟ ਨੇ ਇਹ ਫੈਸਲਾ ਕੀਤਾ ਵੀ ਸਾਡਾ ਆਹ ਜਿਹੜਾ ਸੈਸ਼ਨ ਆ, ਇਹ ਮੇਜਰ ਕਬੱਡੀ ਲੀਗ ਵੱਲੋਂ ਖੇਡਿਆ ਜਾਵੇਗਾ। ਇਸ ਟੀਮ ਵਿੱਚ ਸਾਡੇ ਭਿੰਦਾ ਮੂਲੇਵਾਲ ਖਹਿਰਾ ਜਿਹੜੇ ਆ ਟੀਮ ਦੇ ਕਪਤਾਨ ਹੋਣਗੇ, ਜਰਮਨਜੀਤ ਸਿੰਘ ਲੱਡਾ ਜੋ ਸਾਡੇ ਮੇਨ ਰੇਡਰ ਵੀ ਆ ਤੇ ਉਹ ਉਪ ਕਪਤਾਨ ਹੋਣਗੇ। ਇਹਦੇ ਨਾਲ ਸਰਦਾਰ ਕੁਲਦੀਪ ਸਿੰਘ ਸ਼ਿਕਾਰ ਮਾਛੀਆਂ ਜਿਹੜੇ ਆ ਉਹ ਉਪ ਕਪਤਾਨ ਹੋਣਗੇ। ਤੇ ਟੀਮ ਦਾ ਵੇਰਵਾ ਜਿਹੜਾ ਵਾ ਉਹ ਮੈਂ ਤੁਹਾਨੂੰ ਸਾਰਾ ਇੱਦਾਂ ਹੀ ਰਿਟਨ 'ਚ ਦੇ ਦਿਆਂਗਾ। ਤੇ ਬਾਕੀ ਇਹ ਜਿਹੜੀ ਟੀਮ ਆ ਉਹ 1 ਤਰੀਕ ਤੋਂ ਲੈ ਕੇ 15 ਮਾਰਚ ਤੱਕ ਜਿਹੜੀ ਆ ਉਹ ਮੇਜਰ ਲੀਗ 'ਚ ਖੇਡੇਗੀ। ਇਹ ਦੂਸਰਾ ਸੱਚ ਮਾਨਯੋਗ ਪ੍ਰਧਾਨ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਇਹ ਵੀ ਨਿਰਣੈ ਲਿਆ ਗਿਆ ਵਾ ਵੀ ਕੁੜੀਆਂ ਦੀ ਵੀ ਕਬੱਡੀ ਦੀ ਟੀਮ ਜਿਹੜੀ ਆ ਬਹੁਤ ਜਲਦੀ ਅਸੀਂ ਮੈਦਾਨ 'ਚ ਉਤਾਰਾਂਗੇ।
SGPC ਵੱਲੋਂ ਕਿਹੜੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ?
ਇੱਥੇ ਵਰਣਨਯੋਗ ਆ ਵੀ ਇਹ ਜਿੰਨੇ ਵੀ ਪਲੇਅਰ ਆ ਸਾਰੇ ਸਾਡੇ EMPLOYEE ਆ, ਇਹਨਾਂ ਨੂੰ ਪੱਕੀਆਂ ਜੋਬਾਂ ਦਿੱਤੀਆਂ ਹੋਈਆਂ ਵਾ, ਇਹਨਾਂ ਦੀ ਇੰਸ਼ੋਰੈਂਸ ਵਗੈਰਾ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਰਵਾਈ ਜਾਂਦੀ ਆ। ਤੇ ਅੱਜ ਸਾਡੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਜਦੋਂ ਮਾਨਯੋਗ ਮੁੱਖ ਸਕੱਤਰ ਸਾਹਿਬ ਨੇ ਸਾਡੀ ਮੰਗ ਤੋਂ ਬਗੈਰ ਹੀ ਸਾਨੂੰ ਜਿਮ ਜਿਹੜਾ ਉਹ ਪ੍ਰੋਵਾਈਡ ਕਰਵਾਇਆ ਵੀ ਤਾਂ ਕਿ ਜਿਹੜੇ ਸਾਡੇ ਬੱਚੇ ਆ ਉੱਥੇ ਆਪਣੀ ਜਿਹੜੀ ਆ ਫਿਜ਼ੀਕਲੀ ਫਿਟਨੈਸ ਲਈ ਵੀ ਜ਼ੋਰ ਦੇ ਸਕਣ।
Aone Punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।